Mangal seventh Son YouTube channel ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਸਰੋਤਿਆਂ ਨੂੰ ਅਜਿਹੀ ਕੋਈ ਨਾ ਕੋਈ ਵਿਦੇਸ਼ ਵਿੱਚ ਨਵੀਂ ਚੀਜ਼ ਦਿਖਾਉਂਦੇ ਰਹੀਏ, ਜਿਹਦੇ ਨਾਲ ਜਾਣਕਾਰੀ 'ਚ ਸਰੋਤਿਆਂ ਦੀ 'ਚ ਵਾਧਾ ਹੋਵੇ ਔਰ ਇਹ ਪਤਾ ਲੱਗਦਾ ਰਹੇ ਕਿ ਕਿਹੜੀ ਚੀਜ਼ ਕਿੱਥੇ ਮਿਲਦੀ ਹੈ। ਅੱਜ ਸਾਡੀ ਟੀਮ ਪਹੁੰਚੀ ਹੈ ਸਿਟਰਸ ਨਿੰਬੂ ਜਾਤੀ ਨਾਲ ਸੰਬੰਧਿਤ ਪੌਦੇ ਜਿਹੜੇ ਕਿ ਨਰਸਰੀ ਚੋਂ ਮਿਲਦੇ ਨੇ, ਉਹ ਸਾਰੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਓ ਆਪਾਂ ਦੇਖੀਏ। ਇੱਥੋਂ ਬੂਟੇ ਮਿਲਦੇ ਨੇ, ਚਾਹੇ ਸੰਤਰਿਆਂ ਦੇ ਹੋਣ, ਕਿੰਨੂ ਦੇ ਹੋਣ ਜਾਂ ਫਿਰ ਨਿੰਬੂ ਦੇ ਹੋਣ, ਹਰ ਜਾਤੀ ਦੇ ਨਿੰਬੂ ਨਾਲ ਸੰਬੰਧਿਤ ਇੱਥੋਂ ਬੂਟੇ ਮਿਲਦੇ ਨੇ ਔਰ ਹਾਈਬ੍ਰਿਡ ਵੀ ਨੇ, ਦੂਸਰੇ ਵੀ ਨੇ, ਸੰਤਰੇ ਨੇ, ਕਿੰਨੂ ਨੇ। ਔਰ ਬੂਟੇ ਦੇਖਣ ਨੂੰ ਭਾਵੇਂ ਛੋਟੇ ਲੱਗ ਰਹੇ ਨੇ, ਪਰ ਇਹਨਾਂ ਨੂੰ ਕਾਫੀ ਫਲ ਲੱਗਾ ਹੋਇਆ। ਅਜੇ ਕਿ ਇਹ ਸਿਰਫ ਤੇ ਸਿਰਫ ਜਿੰਨੇ ਬੂਟੇ ਨੇ ਇਹਨਾਂ ਨੂੰ ਗਮਲਿਆਂ ਦੇ ਵਿੱਚ ਲਗਾਇਆ ਗਿਆ ਤੇ ਜਦੋਂ ਇਹਨਾਂ ਨੂੰ ਧਰਤੀ 'ਚ ਲਗਾ ਦੇਣਾ ਹੈ ਤਾਂ ਇਸ ਦੀ ਗਰੋਥ ਵੀ ਵਧਣੀ ਹੈ ਤੇ ਇਹਦੇ ਫਲ ਵੀ ਜ਼ਿਆਦਾ ਲੱਗਣਾ। ਔਰ ਜਿਹਦੇ ਕੋਲ ਘਰਾਂ ਦੇ ਵਿੱਚ ਜ਼ਿਆਦਾ ਥਾਂ ਹੈ, ਬੇਸ਼ੱਕ ਘਰ ਦੀ ਬੈਕ ਸਾਈਡ ਤੇ ਜਾਂ ਫਰੰਟ ਤੇ ਜਾਂ ਪਾਰਕ ਵਿੱਚ ਉਹ ਲਗਾਉਣਾ ਚਾਹੁੰਦਾ ਹੈ ਕਿ ਮੈਂ ਫਲਦਾਰ ਬੂਟੇ ਲਾਉਣੇ ਨੇ, ਤੇ ਉਹ ਵੀ ਨਿੰਬੂ ਜਾਤੀ ਨਾਲ ਸੰਬੰਧਿਤ, ਤੇ ਉੱਥੋਂ ਬੜੇ ਆਸਾਨੀ ਨਾਲ ਖਰੀਦ ਕੇ ਲਿਜਾ ਸਕਦੇ ਨੇ। ਗੁਲਾਬ ਦੇ ਬੂਟੇ ਨੇ, ਫੁੱਲ ਲੱਗਾ ਹੋਇਆ ਹੈ। ਬੇਸ਼ੱਕ ਇਸ ਵੇਲੇ ਸੀਜ਼ਨ ਨਹੀਂ, ਪਰ ਫਿਰ ਵੀ ਪਿੰਕ ਕਲਰ ਦਾ ਫੁੱਲ ਨੇ, ਰੈੱਡ ਕਲਰ ਦੇ ਨੇ, ਵਾਈਟ ਕਲਰ ਦੇ ਨੇ, ਯੈਲੋ ਕਲਰ ਦੇ ਨੇ ਔਰ ਅਲੱਗ-ਅਲੱਗ ਕਿਸਮ ਦੇ ਗੁਲਾਬ ਦੇ ਫੁੱਲ ਵੀ ਲੱਗੇ ਨੇ। ਔਰ ਪੱਤੀਆਂ ਬਹੁਤ ਸ਼ਾਨਦਾਰ, ਦੇਖੋ ਕਿਸ ਤਰ੍ਹਾਂ ਗੁਲਾਬੀ ਰੰਗ ਦੀਆਂ ਪੱਤੀਆਂ ਨਿਕਲੀਆਂ ਹੋਈਆਂ ਨੇ। ਦੂਸਰੀ ਸਾਈਡ ਤੇ ਇਹ ਬੂਟੇ ਨੇ ਸਿਟਰਸ ਨਿੰਬੂ ਦੇ।
ਜਿਹੜੇ ਵੱਡੇ ਸਾਈਜ਼ ਦੇ ਨੇ ਉਹਨਾਂ ਦੀ ਕੀਮਤ ਵੱਧ ਹੈ ਤੇ ਜਿਹੜੇ ਛੋਟੇ ਸਾਈਜ਼ ਦੇ ਨੇ ਉਹਨਾਂ ਦੀ ਕੀਮਤ ਘੱਟ ਹੈ। ਜੇ ਕਿਸੇ ਨੇ ਆਪਣੇ ਫਾਰਮ ਦੇ ਵਿੱਚ ਬਾਗ ਲਵਾਉਣਾ ਹੈ ਤੇ ਉਹ ਵੀ ਇੱਥੋਂ ਬੂਟੇ ਬੜੀ ਆਸਾਨੀ ਨਾਲ ਲਿਜਾ ਸਕਦਾ ਹੈ ਤੇ ਹਰ ਬੂਟੇ ਦੇ ਨਾਲ ਉਹਦੀ ਡਿਟੇਲ ਬਕਾਇਦਾ ਤੌਰ ਤੇ ਲਿਖੀ ਹੋਈ ਹੈ। ਇੱਥੋਂ ਤੁਹਾਨੂੰ ਐਪਲ ਦੇ ਬੂਟੇ ਵੀ ਮਿਲ ਜਾਣਗੇ। ਆਹ ਦੇਖੋ, ਇਹ ਐਪਲ ਭੁੰਜੇ ਡਿੱਗੇ ਹੋਏ ਨੇ ਪੱਕ ਕੇ। ਬੇਸ਼ੱਕ ਬੂਟੇ ਛੋਟੇ ਨੇ, ਪਰ ਫਿਰ ਵੀ ਹਾਈਬ੍ਰਿਡ ਹੋਣ ਕਰਕੇ ਇਹਨਾਂ ਨੂੰ ਸੇਬ ਲੱਗੇ ਹੋਏ ਨੇ। ਬਹੁਤ ਹੀ ਅੱਛੀ ਵੈਰਾਈਟੀ ਆਪਣੇ ਘਰ ਨੂੰ ਸਜਾਉਣ ਦੇ ਲਈ, ਘਰ ਦੇ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ, ਪੋਜੀਟਿਵਿਟੀ ਘਰ 'ਚ ਲਿਆਉਣ ਦੇ ਲਈ ਤੇ ਘਰ ਦੇ ਵਿੱਚ ਫਰੂਟ ਆਪਣੇ ਪੈਦਾ ਕਰਕੇ ਉਹਨਾਂ ਨੂੰ ਖਾਣ ਦੇ ਲਈ ਅਸੀਂ ਲਿਜਾ ਕੇ ਇੱਥੋਂ ਬੂਟੇ ਤੇ ਘਰਾਂ 'ਚ ਲਿਜਾ ਸਕਦੇ ਹਾਂ, ਲਗਾ ਸਕਦੇ ਹਾਂ। ਇਹ ਨਰਸਰੀ ਕਾਫੀ ਮਸ਼ਹੂਰ ਹੈ। ਇਸ ਦਾ ਓਨਰ ਖੁਦ ਆਪ ਇੱਥੇ ਬੈਠਦਾ ਹੈ ਤੇ ਆਪ ਹੀ ਸੇਲ ਕਰਦਾ ਹੈ। ਨਾਲ ਕੁਝ ਬੰਦੇ ਲੇਬਰ ਦੇ ਰੱਖੇ ਨੇ ਜਿਹੜੇ ਇਹਨੂੰ ਮੇਨਟੇਨ ਕਰਦੇ ਨੇ। ਲੁੱਕ ਕੇ ਜਾ ਕੇ ਇਹਨਾਂ ਨੂੰ ਲੱਭਣ ਦੀ ਲੋੜ ਨਹੀਂ ਪੈਂਦੀ। ਜੇ ਕੋਈ ਕਹਿ ਦਈਏ ਕਿ ਅਸੀਂ ਕਲੀ ਦਾ ਬੂਟਾ ਲੈਣਾ ਹੈ ਤੇ ਉਹਦੇ ਲਈ ਤੁਹਾਨੂੰ ਅਲੱਗ ਨਹੀਂ ਜਾਣਾ ਪਏਗਾ, ਤੇ ਇਹਨਾਂ ਨੂੰ ਪਤਾ ਹੈ ਵੀ ਇਹ ਬੂਟਾ ਕਿੱਥੇ ਆ ਤੇ ਉਹ ਉੱਥੇ ਪਹੁੰਚ ਜਾਣਗੇ। ਇਹਨਾਂ ਬੂਟਿਆਂ ਦੇ ਕੋਲ ਜਿਹੜੇ ਫੁੱਲ ਖਿੜੇ ਹੋਏ ਨੇ, ਕਲੀ ਦੇ ਫੁੱਲਾਂ ਵਾਂਗੂ ਇਹਨਾਂ ਦੀ ਬਹੁਤ ਹੀ ਅੱਛੀ ਮਹਿਕ ਹੈ। ਤੇ ਇਸ ਨਰਸਰੀ ਦੇ ਵਿੱਚ ਅੰਦਰ ਵੜਦਿਆਂ ਹੀ ਤੁਹਾਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੂਟੇ ਮਿਲ ਜਾਣਗੇ ਔਰ ਇਹਨਾਂ ਬੂਟਿਆਂ ਦੇ ਨਾਲ ਜਿਹੜੇ ਫਰੂਟ ਲੱਗੇ ਨੇ ਉਹਨਾਂ ਦੀ ਸਮੈਲ ਵੀ ਇੰਨੀ ਜ਼ਿਆਦਾ ਹੈ ਕਿ ਅੰਦਰ ਆਨੰਦ ਆ ਜਾਂਦਾ ਹੈ ਦੇਖ ਕੇ। ਕਈ ਕਿਸਮ ਦੇ ਬੂਟੇ ਇੱਥੋਂ ਪ੍ਰਾਪਤ ਕਰ ਸਕਦੇ ਹਾਂ। ਆੜੂਆਂ ਦੇ ਬੂਟੇ ਨੇ ਤੇ ਇਹਨਾਂ ਨੂੰ ਵੀ ਆ ਦੇਖੋ ਆੜੂ ਕਿਸ ਤਰ੍ਹਾਂ ਲੱਗੇ ਨੇ। ਅਜੇ ਇਹ ਲਿਫਾਫਿਆਂ ਦੇ ਵਿੱਚ ਹੀ ਬੂਟੇ ਲਾਏ ਹੋਏ ਨੇ ਤੇ ਫਿਰ ਵੀ ਕਾਫੀ ਮਾਤਰਾ ਦੇ ਵਿੱਚ ਫਲ ਲੱਗਾ ਹੋਇਆ ਇਹਨਾਂ ਨੂੰ, ਤੇ ਜਦ ਇਹ ਧਰਤੀ ਤੇ ਲਾ ਦਿੱਤੇ ਜਾਣਗੇ ਤਾਂ ਉਮੀਦ ਹੈ ਕਿ ਫਲ ਦੁੱਗਣਾ ਚੌਗਣਾ ਲੱਗੇਗਾ। ਅੰਬਾਂ ਦੇ ਬੂਟੇ ਨੇ, ਐਵੋਕੋਡਾ ਦੇ ਬੂਟੇ ਨੇ, ਐਵੋਕੋਡਸ, ਐਲਮੋਡ ਦੇ ਨੇ, ਬਦਾਮਾਂ ਦੇ, ਇਹ ਫੇਰ ਅੰਬਾਂ ਦੇ ਨੇ, ਇਹ ਛੋਟੀ ਬੇਰੀਜ਼ ਉਹਦੇ ਬੂਟੇ ਨੇ। ਬਹੁਤ ਹੀ ਵਧੀਆ ਨਰਸਰੀ ਜਿਸ ਦੇ ਬਲੌਕ ਬਣਾਏ ਹੋਏ ਨੇ ਇਹਨਾਂ ਨੇ ਤੇ ਅਲੱਗ-ਅਲੱਗ ਬਲੌਕਾਂ ਦੇ ਵਿੱਚ ਇੱਥੋਂ ਤੱਕ ਕਿ ਟਰੈਕਟਰ ਛੋਟੀ ਟਰਾਲੀ ਲੰਘਣ ਲਈ ਰਸਤਾ ਰੱਖਿਆ ਕਿ ਜੇ ਕਿਸੇ ਨੇ ਜ਼ਿਆਦਾ ਬੂਟੇ ਲੈ ਕੇ ਜਾਣੇ ਨੇ ਤੇ ਉਹਨਾਂ ਨੂੰ ਜ਼ਿਆਦਾ ਲੇਬਰ ਨਾ ਪਵੇ ਤੇ ਉਹ ਸਿੱਧੀ ਆਪਣੀ ਟਰਾਲੀ ਛੋਟੀ ਇੱਥੇ ਲਿਆ ਕੇ ਜਿੰਨੇ ਵੀ ਬੂਟਿਆਂ ਦੀ ਉਹਨਾਂ ਨੂੰ ਜ਼ਰੂਰਤ ਹੈ ਉਹ ਇੱਥੋਂ ਖਰੀਦ ਕੇ ਡਾਇਰੈਕਟ ਟਰਾਲੀ ਵਿੱਚ ਲੋਡ ਕਰ ਸਕਦੇ ਨੇ। ਜਾਲੀ ਲਗਾਈ ਹੋਈ ਹੈ ਇਹਨਾਂ ਦੇ। ਜਿਹੜਾ ਪਾਪੂਲਰ ਸਿਟਰਸ ਵੈਰਾਈਟੀਜ਼ ਹੈ, ਮਾਰਸ ਗ੍ਰੇਪਫਰੂਟ ਹੈ, ਸੀਡਲੈਸ ਵੈਲੇਨਸੀਆ ਔਰੰਜ ਨੇ, ਨਾਮਰੋਈ ਪੰਪੀਲੀਓ ਹੈ, ਜੀਓ ਸਿਟਰਸ ਹੈ, ਮਤਲਬ ਅਨੇਕਾਂ ਕਿਸਮ ਦੇ ਨੇ। ਦੁਨੀਆ ਭਰ ਦੇ ਜਿੰਨੇ ਵੀ ਸਿਟਰਸ ਕੈਟਾਗਰੀ ਦੇ ਬੂਟੇ ਨੇ ਉਹ ਸਾਰੇ ਹੀ ਇਹਦੇ ਤੇ ਨੇ ਔਰ ਇਹਨਾਂ ਦੀ ਕੈਟਾਲੋਗ ਬਣੀ ਹੋਈ ਹੈ ਜਿਸ ਕੈਟਾਲੋਗ ਦੇ ਵਿੱਚ ਸਾਰੇ ਹੀ ਬੂਟੇ ਦਰਜ ਨੇ। ਚੈਰੀ ਹੈ, ਓਵਾਕਾਡੋ, ਮੈਂਗੋ ਔਰ ਸਾਰੇ ਇਹਦੇ 'ਚ। ਤੇ ਇਹ ਇਹਨਾਂ ਦੀ ਵੈਬਸਾਈਟ ਹੈ, ਕੰਟੈਕਟ ਨੰਬਰ ਹੈ। ਇਹਨਾਂ ਨਾਲ ਸਿੱਧੀ ਅਸੀਂ ਫੋਨ ਦੇ ਰਾਹੀਂ ਰਾਬਤਾ ਕਾਇਮ ਕਰ ਸਕਦੇ ਹਾਂ ਤੇ ਜੇ ਸਾਨੂੰ ਜਿਸ ਵੀ ਕਿਸਮ ਦੇ ਕਿਸੇ ਬੂਟਾ ਲੈਣ ਦੀ ਜ਼ਰੂਰਤ ਹੈ ਉਹ ਇੱਥੋਂ ਖਰੀਦ ਕੇ ਆਪਣੇ ਘਰ ਨੂੰ, ਆਪਣੇ ਬਾਗ ਨੂੰ ਚਾਰ ਚੰਨ ਲਾ ਸਕਦੇ ਹਾਂ। ਆਹ ਜਿਹੜੀ ਵੈਰਾਈਟੀ ਹੈ, ਇਹਦੇ 'ਚ ਦੇਖੋ ਪੱਤੇ ਨਹੀਂ ਦਿਖ ਰਹੇ ਤੇ ਸਿਰਫ ਫਰੂਟ ਫਰੂਟ ਹੀ ਦਿਖ ਰਿਹਾ ਹੈ। ਅੱਗੇ ਤੋਂ ਅੱਗੇ ਹੋਰ ਵੀ ਵਧਾ ਰਹੇ ਨੇ। ਔਰ ਇਹ ਇਹਨਾਂ ਦੀ ਛੋਟੀ ਗੱਡੀ ਹੈ, ਜਿਹਨੂੰ ਲੈ ਕੇ ਇਹ ਵਿੱਚ ਵੀ ਘੁੰਮ ਲੈਂਦੇ ਨੇ। ਇਲੈਕਟ੍ਰੋਨਿਕ ਗੱਡੀ ਹੈ, ਜਿਹਦੇ ਵਿੱਚ ਬੂਟੇ ਲੈ ਕੇ ਗੇਟ ਤੱਕ ਵੀ ਜਾਂਦੇ ਨੇ ਔਰ ਇਹਨਾਂ ਬੂਟਿਆਂ ਨੂੰ ਗੇਟ ਤੋਂ ਜੇ ਕੋਈ ਉੱਧਰ ਲੈ ਕੇ ਆਏ ਤੇ ਉਹਨਾਂ ਨੂੰ ਡਾਇਰੈਕਟ ਇੱਥੇ ਲੈ ਕੇ ਆਉਂਦੇ ਨੇ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਇਸ ਨਰਸਰੀ ਨੂੰ ਮੇਨਟੇਨ ਕੀਤਾ ਹੈ। ਮਨ ਖੁਸ਼ ਹੋ ਗਿਆ ਦੇਖ ਕੇ। ਬੂਟੇ ਉਤਾਰ ਕੇ ਫਿਰ ਵਾਪਸ ਜਾ ਰਹੀ ਹੈ ਇਹਨਾਂ ਦੀ ਉਹੀ ਗੱਡੀ। ਇੱਥੋਂ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਨਵੇਂ ਗਮਲੇ ਖਰੀਦ ਕੇ ਲੈ ਕੇ ਜਾਈਏ, ਤਾਂ ਇੱਥੋਂ ਤੁਹਾਨੂੰ ਗਮਲੇ, ਰੈਕਸ ਵਗੈਰਾ ਵੀ ਮਿਲ ਸਕਦੇ ਨੇ, ਕਿਉਂਕਿ ਇਹਨਾਂ ਨੇ ਸਾਰਾ ਸਮਾਨ ਰੱਖਿਆ ਹੋਇਆ ਹੈ। ਇਹ ਖੁਰਾਕ ਹੈ ਜਿਹੜੀ ਪੌਦਿਆਂ ਨੂੰ ਤਿਆਰ ਕਰਨ ਦੇ ਲਈ, ਤੁਸੀਂ ਉਹ ਵੀ ਲਿਜਾ ਸਕਦੇ ਹੋ। ਪੌਦਿਆਂ ਨਾਲ ਸੰਬੰਧਿਤ ਕੋਈ ਵੀ ਜਿਹੜੀ ਹੈਗੀ ਹੈ, ਹਰੇਕ ਆਈਟਮ ਤੁਹਾਨੂੰ ਇੱਥੋਂ ਮਿਲ ਸਕਦੀ ਹੈ।
Hello, <laughs> this is Saint Clement's Nursery. We grow the mo- biggest range and the most trees in Perth. Please come and visit. Thank you.
If I get paid for that instead.
No, it's only seventy-five thousand. Bayern Munich Stadium.